ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਆਲੀਵਾਲ ਵਿੱਚ ਪੈਂਦੇ ਇੱਕ ਪ੍ਰਾਈਵੇਟ ਸਕੂਲ 'ਚ 10ਵੀਂ ਚ ਪੜ੍ਹਦੇ ਬੱਚੇ ਤੇ ਉਸਦੇ ਪਿਤਾ ਵੱਲੋਂ ਸਕੂਲ ਦੇ ਪ੍ਰਿੰਸੀਪਲ ਤੇ ਮਾਰ-ਕੁਟਾਈ ਦੇ aarop ਲਗਾਏ ਗਏ ਨੇ ਮਾਰ-ਕੁਟਾਈ ਦੇ ਚਲਦੇ ਬੱਚੇ ਨੂੰ ਸੱਟਾਂ ਲੱਗਣ ਕਾਰਨ ਦੂਸਰੇ ਹਸਪਤਾਲ ਦਾਖਲ ਕਰਵਾਉਣਾ ਪਿਆ ਦੂਜੇ ਪਾਸੇ ਸਕੂਲ ਪ੍ਰਿੰਸੀਪਲ ਨੇ ਵੀ ਇਨ੍ਹਾਂ aaropa ਨੂੰ ਸਿਰੇ ਤੋਂ ਨਕਾਰ ਦਿੱਤਾ 10ਵੀਂ ਕਲਾਸ ਦੇ ਵਿਦਿਆਰਥੀ ਦਵਿੰਦਰਜੀਤ ਸਿੰਘ ਤੇ ਉਸਦੇ ਪਿਤਾ ਭੁਪਿੰਦਰ ਸਿੰਘ ਨੇ aarop ਲਗਾਉਂਦੇ ਹੋਏ ਕਿਹਾ ਕਿ ਸਕੂਲ ਬੱਸ ਦੇ ਡਰਾਈਵਰ ਤੇ ਪ੍ਰਿੰਸੀਪਲ ਦੀ ਮਾਰ-ਕੁਟਾਈ ਕਰਨ ਕਾਰਨ ਬੱਚੇ ਦੇ ਪਿੰਡੇ ਉੱਪਰ ਲਾਸ਼ਾਂ ਪਈਆਂ ਨੇ ਸਕੂਲੀ ਬੱਚੇ ਦੇ ਪਿਤਾ ਭੁਪਿੰਦਰ ਸਿੰਘ ਨੇ ਦੱਸਿਆ ਕਿ ਸਕੂਲ ਦੀ ਬੱਸ ਡਰਾਈਵਰ ਨਾਲ ਬੋਲ ਬੁਲਾਰਾ ਹੋਇਆ ਸੀ ਉਸ ਤੋਂ ਬਾਅਦ ਮੇਰੇ ਬੇਟੇ ਨੂੰ ਸਕੂਲ ਤੋਂ ਫੋਨ ਕਰਕੇ ਸੱਦਿਆ ਤੇ ਜਿੱਥੇ ਸਕੂਲ ਦੇ ਪ੍ਰਿੰਸੀਪਲ ਤੇ ਬੱਸ ਡਰਾਈਵਰ ਨਾਲ ਮਿਲ ਕੇ ਮੇਰੇ ਬੱਚੇ ਦੀ ਕੁਟਮਾਰ ਕੀਤੀ ਹੈ ਤੇ ਉਸ ਨੂੰ ਸੱਟਾਂ ਲੱਗੀਆਂ ਨੇ ਜਦ ਕਿ ਇਸ ਪਾਸੇ ਸਕੂਲ ਦੇ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਸੰਧੂ ਨੇ આરોਪਾਂ ਨੂੰ ਨਕਾਰਿਆ ਹੈ ਤੇ ਕਹਿ ਹੈ ਕਿ ਇਹੇ ਬੱਚੇ ਸਕੂਲ ਬੱਸ ਦਾ ਪਿੱਛਾ ਕਰ ਰਹੇ ਸਨ ਤੇ ਬੱਸ ਡਰਾਈਵਰ ਨਾਲ ਵੀ ਇਹਨਾਂ ਬੱਚਿਆਂ ਵੱਲੋਂ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦ ਇਹਨਾਂ ਨੂੰ ਸਕੂਲ ਸਾਜ ਕੇ ਪੁੱਛਿਆ ਗਿਆ ਤਾਂ ਦੋ ਬੱਚਿਆਂ ਨੇ ਗਲਤੀ ਮੰਨ ਲਈ ਪਰ ਦਵਿੰਦਰ ਸਿੰਘ ਨੇ ਮੇਰੇ ਨਾਲ ਬਤਮੀਜ਼ੀ ਕੀਤੀ ਹੈ। ਅਹੀਂ ਤੇ ਘਰ ਨੂੰ ਆਉਂਦੇ ਹਨ ਪੇਪਰ ਦੇ ਕੇ ਤੇ ਬੱਸ ਦੇ ਲਾਗੋ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਜਿਹੜਾ ਲੱਗਾ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ ਦੀਦਾਨੀ ਆ। ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਵੀ ਝੂਠ ਝੂਠੀ ਸ਼ਿਕਾਇਤ ਲਾਈ। ਹਾਂਜੀ ਸਕੂਲ ਦੀ ਬੱਸ ਸੀ। ਸਕੂਲ ਜਾ ਕੇ ਛੁੱਟ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ ਮੈਨੂੰ ਖਲਾ ਰਿਆ ਵਾ ਇਹਨਾਂ ਨੇ ਅਸੀਂ ਉਹਨੂੰ ਕੁਝ ਕਿਹਾ ਨਹੀਂ ਬਸ ਇਨੀ ਗੱਲ ਕਹੀ ਕਿ ਧਿਆਨ ਨਾ ਚਲਾਓ ਤੇ ਪ੍ਰਿੰਸੀਪਲ ਸਰ ਨੇ ਉਹਨੂੰ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ ਕੰਪਿਊਟਰ ਦਾ ਵਾਈਵਾ ਹੋਣਾ ਵਾ ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ ਕਿ ਪ੍ਰਿੰਸੀਪਲ ਨੇ ਇਹਦੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ ਮੇਰੇ ਨਣਾ ਚ ਲੱਤਾਂ ਮਾਰੀਆਂ ਜੇ ਮੇਰੀ ਛਾਤੀ ਤੇ ਲੱਤਾਂ ਮਾਰੀਆਂ ਵਾ ਤੇ ਮੇਰੇ ਪਿਛਲੇ ਲੱਕ ਦੇ ਵਿੱਚ ਛੋਟੀਆਂ ਮਾਰੀਆਂ ਨੇ ਫਿਰ ਤੋਂ ਪਹਿਲਾਂ ਕੋਟ ਮਾਰ ਕੀਤੀ ਗਈ ਜੇ ਤੇ ਕੋਟ ਕੇ ਫਿਰ ਪੇਪਰ ਦੇ ਨਿਕਲ ਆਇਆ ਜੀ ਨਾਮ ਭਪਿੰਦਰ ਸਿੰਘ ਆ ਜੀ ਇਹ ਮੇਰਾ ਬੱਚਾ ਪੋਤੇਆ ਮੇਰਾ ਅਲੀਵਾਲ ਪਿੰਡ ਦਾ ਮੈਰੀਗੋਲਡ ਸਕੂਲ ਦੇ ਵਿੱਚ ਮਾਮਲਾ ਬੱਸ ਵਾਲੇ ਦਾ ਹੈਗਾ ਕੁਝ ਬੱਸ ਵਾਲੇ ਇੱਕੋ ਸਾਈਡ ਸੋਟ ਦਬਾਈਆ ਤੇ ਨਾ ਬੱਚੇ ਨੇ ਕਿਹਾ ਹੋਆ ਕਿ ਤੇ ਕਿ ਵੀ ਏਕੇ ਚਲਾ ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋ ਹੋਰ ਦੱਸਿਆ ਹੋਆ ਕੋ ਝੂਠ ਦੱਸਿਆ ਹੋਆ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਕਰ ਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਇਵਾਲਾ ਤੇ ਕੰਪਿਊਟਰ ਦਾ ਤੇ ਉਹ ਬੱਚੇ ਸਕੂਲੇ ਆਉਣਗੇ ਪ੍ਰੈਕਟੀਕਲ ਕਰਨਗੇ ਤੇ ਗਾਂ ਪੇਪਰਾਂ 'ਚ ਬੈਨ ਦੇਣਾ ਵਾ ਸੈਂਟਰ ਦੇ ਵਿੱਚ ਨਹੀਂ ਤੇ ਬੈਨ ਨਹੀਂ ਦੇਣਾ ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉਹਦੇ फेर ਇਹਨੂੰ ਉਤਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ 6-7 ਡਰਾਈਵਰ ਹੀ ਗਏ ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢੇੜ ਚ ਲੱਤਾਂ ਮਾਰੀਆਂ ਇਹਦੇ ਮੂੰਹ ਤੇ ਮੁੱਕੀਆਂ ਮਾਰੀਆਂ ਅੱਖ ਦੇ ਮੂੰਹ ਰੋੜ ਪਿਆ ਵਾ ਇਹ ਇੱਕ ਦੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ ਇਹ ਐਵੇਂ ਪੜਦੇ ਰਹੇ ਆ ਸਕੂਲਾਂ ਦੇ ਵਿੱਚ ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ ਨਾ ਹੀ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਵਾ ਉਹਨਾਂ ਦਾ ਬੱਚੇ ਵਿਗੜੇ ਨੇ ਮੈਨੂੰ ਬੱਚੇ ਵਿਗੜੇ ਤੇ ਜਾਪਦੇ ਨਹੀਂ ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਜਾਪਦਾ ਆ ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ ਇਦਾਂ ਕੋਈ ਬੱਚੇ ਨੂੰ ਕੁੱੜਦਾ ਨਹੀਂਗਾ ਅੱਜ ਕੱਲ ਤਾਂ ਕੋਈ ਬੱਚੇ ਨੂੰ ਕੁੱਟਣ ਦਾ ਤੇ ਰਵਾਜ ਹੈ ਨਹੀਂ ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਨਾ ਜੀ ਮੈਨੂੰ ਇਨਸਾਫ ਮਿਲੇ ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ ਮੈਂ ਤੋਂ ਦੇਖੀ ਨਹੀਂ ਜਾਣਦੀ ਜਿਹੜੀ ਐ ਮਾਰਕਾ ਇਸ ਦੀ ਗੱਲ ਆ ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ ਹਾਂ ਇੱਕ ਅੱਧਾ ਬੱਚੇ ਦਾ ਥੱਪੜ ਇੱਕ ਤੋਂ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ ਇਹਨਾਂ ਨੇ ਸਾਡੇ ਸਕੂਲ ਦੇ ਬੱਚੇ ਸੀ ਤਨੋਂ ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ ਓਵਰਟੇਕ ਕਰਦੇ ਰਹੇ ਫਿਰ ਬੱਸ ਦੇ ਡਰਾਈਵਰ ਨੂੰ ਰੋਕੇ ਉਹਦੇ ਗੱਲ ਪੈਣ ਦੀ ਕੋਸ਼ਿਸ਼ ਕੀਤੀ ਆ ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਕੋਈ ਨੌਨ ਸੀ ਜਿਹੜੇ ਉਹਨਾਂ ਦੇ ਕੋਈ ਨੌਨ ਸੀ ਮੈਂ ਉਹਨਾਂ ਨੂੰ ਫੋਨ ਤੇ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ ਉਹ ਬੱਚੇ ਨੇ ਆਹ ਹਰਕਤ ਕੀਤੀ ਆ ਪਰ ਦੋ ਦਿਨਾਂ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ ਪੇਰੈਂਟ ਦਾ ਫਰਜ ਪੈਂਦਾ ਸੀ ਮੇਰੇ ਤੱਕ ਆਉਂਦੇ ਕੋ ਬੱਚੇ ਦੀ ਆਪਣੀ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮਨਵਾਉਂਦੇ ਇਸੇ ਗੱਲ ਅੱਗੇ ਪਾਸੇ ਵਧਾਉਂਦੇ ਪਰ ਪੇਰੈਂਟਸ ਨੇ باوجود ਇਸਤੇ ਕਿ ਮੇਰੇ ਤੋਂ ਕੋਈ ਸੰਪਰਕ ਨਹੀਂ ਕੀਤਾ ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਪਹਿਲਾਂ ਹੋ ਗਿਆ ਪਾਰਵਲ ਸੈਂਟਰ ਇਹਨਾਂ ਦਾ ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ ਦੋਨੋਂ ਬੱਚੇ ਇਹ ਮੰਨ ਕੇ ਕਿ ਅਸੀਂ ਗਏ ਸੀ ਸਾਡੀ ਗਲਤੀ ਸੀ ਦੋਨੋਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ ਕੋਈ ਇੱਕ ਅਦਾ ਥੱਪੜ ਲੱਗ ਗਿਆ ਹੋਗਾ ਹਲਕਾ ਜਿਹਾ ਹੀ ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਆ ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰਨ ਲਈ ਮੰਨ ਲਈ ਵੀ ਠੀਕ ਆ ਸਾਡੀ ਗਲਤੀ ਗਏ ਸੀ ਜਦੋਂ ਮੈਂ ਇਹਨੂੰ ਰਗਿੰਦਰ ਨੂੰ ਕਿਹਾ ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ ਉਲਟਾ ਮੇਰੇ ਨਾਲ ਵੀ ਇਹਨੇ ਬਦਸੂਖੀ ਕੀਤੀ ਉੱਥੇ ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ ਫੇਰ ਇਹਦੇ ਕਿਤੇ 1-2 ਵਜੀਆਂ ਨੇ ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ ਗੱਲ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕੋ ਦੀ ਲਾਈ ਮੈਂ ਇੱਕ ਦੋ ਦੇ ਹਲਕੇ ਰਕੇ ਲਾਏ ਆ ਜੀ ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ ਉਹਦੇ ਅੱਖ ਤੇ ਸੱਟ ਲੱਗੀ ਆ ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋ ਵਾਲ ਖਤਮ ਹੋਇਆ ਪੇਪਰ ਤੋਂ ਜਦੋਂ ਨਿਕਲੇ ਆ ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕਾ ਚਾਰਜਬਲ ਵੀਰ ਸਿੰਘ ਬਨੂ ਦਾ ਬੇਟਾ ਆ ਉਹ ਉਹਦੇ ਨਾਲ ਕੋਈ 10 12 ਸਾਥੀ ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ ਇਹਦੇ ਨਾਲ ਕੋ ਪੰਜ ਛੇ ਸੱਤ ਹੀ ਇਹਨਾਂ ਦਾ ਉੱਥੇ ਝਗੜਾ ਹੋਇਆ ਉਹਨਾਂ ਵਿੱਚੋਂ ਇਸ ਪੱਖ ਦੇ ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੰਗਾਂ ਲੱਥੀਆਂ ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮਦੀ ਵੀ ਲੱਥੀ ਆ ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ ਕੋਈ ਜਿਆਦਾ ਸੀ ਡਬਲ ਸੀ ਇਹਨਾਂ ਨਾਲੋਂ ਇਹਨਾਂ ਦੀ ਕਾਫੀ ਖਿੱਚਤ ਹੋਈ ਆ ਉੱਥੇ ਇਹਨਾਂ ਦੇ ਕੱਪੜੇ-ਕੁਪੜਾ ਤੋਂ ਵੀ ਪਤਾ ਲੱਗਦਾ ਸੀ ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ ਮੇਰੇ ਕੋਲ ਉਹ ਰਿਕਾਰਡਿੰਗ ਵੀ ਹੈ ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵਜਿਆ ਜਾਂ ਹੋਰ ਵੀ ਉਹਨੂੰ ਪਜੀਆਂ ਤੇ ਉਹ ਹੁਣ ਬੱਚਾ ਘਰ ਜਾ ਕੇ ਜੇ ਤੂੰ ਠੋਠ ਬੋਲਦੇ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ ਪਰ ਮੇਰੇ ਕੋਲ ਐਵੀਡੈਂਸ ਹੈ ਪਾਰਵਲ ਪਿੰਡ ਦੇੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ ਮੇਰੇ ਜਿਹੜੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ ਤੇ ਉਹਨੂੰ ਸੱਟਾਂ ਲੱਗੀਆਂ